ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਪ੍ਰੀਤ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ 2 ਗੱਭਣਾਂ ਤੇ 4 ਸੂਈਆਂ ਸਵਾਈਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਪਰਿਵਾਰ ਠੀਕ ਠਾਕ, ਚੜ੍ਹਦੀ ਕਲਾ 'ਚ?
ਸਭ ਵਧੀਆ ਜੀ।
ਹੋਰ ਧੁੰਦ ਚਲੋ ਪਰਮੇਸ਼ਰ ਦੇ ਵਾਸੇ ਆ।
ਅੱਜ ਬੜੀ ਧੁੰਦ ਧੁੰਦ ਪੈ ਗਈ ਜੀ। ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ। ਨਾਂ ਆਪਣਾ ਗੁਰਪ੍ਰੀਤ ਸਿੰਘ ਆ, ਪਿੰਡ ਨੇਪਾਲ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ, ਠੀਕ ਹੈ ਜੀ। ਵਾਹਵਾ ਚਿਰਾਂ ਬਾਅਦ ਦੇ ਦਰਸ਼ਨ ਦਿੰਦੇ ਜੀ।
ਏਦਾਂ ਮਾਲ ਆਉਂਦਾ ਜਾਂਦਾ ਰਹਿੰਦਾ, ਰਾਤੀ ਆਈਆਂ ਅਸੀਂ, ਇੱਧਰ ਰੱਸੇ ਵੀ ਨਹੀਂ ਬਾਲੇ, ਉਦਾਂ ਹੀ ਖਲੋਤੀਆਂ।
ਅੱਛਾ, ਠੀਕ ਹੈ, ਠੀਕ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹ ਤੋਂ ਹੀ ਆਪਾਂ ਕਰ ਲਈਏ। ਚੰਗੀ ਸਾਂਭੀ ਸੁੰਭੀ ਵੈੜ ਹੈ ਜਿਹੜੀ, ਸਾਹੀਵਾਲ ਠੰਡੀ ਧੀਰੀ ਜੇ।
ਬੜੀ ਜ਼ਿਆਦਾ ਠੰਡੀ ਧੀਰੀ ਹੈ, ਇਹ ਨਹੀਂ ਕੋਈ ਗੱਲ ਦੀ ਕਮੀ ਪੇਸ਼ੀ ਨਹੀਂ,
ਅੱਛਾ, ਹੈਗੀ ਵੀ ਪਿਓਰ ਸਾਹੀਵਾਲ ਆ, ਬੰਨ ਵਾਲੀ ਆ ਜਿਹੜੀ ਪੂਰੀ।
ਸਾਰੇ ਬੰਨੇ ਕਮੀ ਪੇਸ਼ੀ ਨਹੀਂ।
ਤੇ ਆਹ ਦੇਖ ਸਕਦੇ ਪੂਰੀ ਠੰਡੀ ਧੀਰੀ ਆ, ਕੋਈ ਗੱਲ ਹੀ ਨਹੀਂ ਜਿਸ ਤਰ੍ਹਾਂ।
ਖਾਣ ਵੇਖੋ ਕਰੀ
ਆਹ ਦੇਖ ਸਕਦੇ। ਸੂਆ ਕਿੰਨਵਾਂ ਜੇ?
ਪਹਿਲਣ ਹੈ ਜੀ, ਪਹਿਲਣ ਹੈ।
ਅੱਛਾ, ਪਹਿਲਾ ਹੀ ਸੂਆ ਸੂਣਾ ਜਿਹਨੇ।
ਹਾਂਜੀ।
ਤੇ ਆਹ ਦੇਖ ਸਕਦੇ ਪੂਰੀ ਕਮਾਲ ਦੀ ਆ ਤੇ ਸਾਂਭੀ ਵੀ ਪੂਰੀ ਰੀਝ ਨਾਲ ਵਾ।
ਚਾਰ ਦੰਦ ਹੈ ਮੂੰਹ ਅਜੇ ਵੀ,
ਚਾਰ ਦੰਦ ਤੇ ਇਹ ਤਾਂ ਫਿਰ ਆਈ ਕਿਸੇ ਚੰਗੇ ਘਰੋਂ ਹੀ ਜਾਪਦੀ।
ਚੰਗੇ ਘਰੋਂ ਆਈ ਹੈ।
ਠੀਕ ਆ।
ਹਾਂਜੀ।
ਕਿੰਨਾ ਕੁ ਤਰ੍ਹਾਂ ਦੁੱਧ ਚਵਾ ਜੂਗੀ ਆ?
ਦੁੱਧ ਤੇ ਚਲੋ ਹੁਣ ਪਹਿਲਣ 14-15 ਕਿਲੋ ਤੇ ਕਰਨਾ ਚਾਹੀਦਾ ਵਾ।
ਪਰ ਇਹਦਾ ਜਿਹੜਾ 14-15 ਲੀਟਰ ਹੀ ਪੂਰਾ ਫਿਰ ਕਮਾਲ ਦਾ।
ਹਾਂਜੀ।
ਬਾਕੀ ਗਾੜੀ ਗਰਮੀ ਵੀ ਆਉਂਦੀ ਆ ਪੂਰੀ।
ਦੁੱਧ ਪੁੱਤ ਫਿਰ ਕਰਮਾਂ ਦੇ ਨੇ।
ਆਹ ਦੇਖ ਸਕਦੇ ਜੇ ਧੁੰਨ ਵੀ ਆ, ਉੱਤੇ ਬੰਨ ਵੀ ਆ ਤੇ ਸਾਰੀਆਂ ਨਿਸ਼ਾਨੀਆਂ, ਝਾਲਰ ਵੀ ਜਿਹੜੀ ਪੂਰੀ ਆ, ਪੂਰੀ ਸਾਹੀਵਾਲ ਚ ਆ ਜਿਹੜੀ।
2 ਮਾਰਚ ਨੂੰ ਦਿਨ ਪੂਰੇ ਹੁੰਦੇ ਨੇ। ਹਾਂਜੀ।
ਆ ਦੇਖ ਸਕਦੇ ਚੰਗੀ ਸਾਹੀਵਾਲ ਆ ਜਿਹੜੀ। 2 ਮਾਰਚ ਨੂੰ ਦਿਨ ਪੂਰੇ ਹੋਣੇ ਇਹਦੇ। ਲਿਆਓ ਫਿਰ ਤੋਰੋ। ਅਜੇ ਅੱਜ 12 ਤਰੀਕ ਆ, ਅਜੇ 20-25 ਦਿਨ ਇਹਨੇ ਖੜਨੇ ਆ। ਆਹ ਦੇਖ ਸਕਦੇ ਜੀ, ਜਿਹੜੇ ਵੀ ਸ਼ੌਕੀਨ ਆ ਚੰਗੀਆਂ ਸਾਹੀਵਾਲ ਰੱਖਣ ਦੇ।
ਲਗਾ
ਆਹ ਦੇਖ ਸਕਦੇ ਪੂਰੀ ਸ਼ਾਂਤ ਆ ਜਿਹੜੀ, ਪੂਰੀ ਬੰਨ ਵਾਲੀ ਆ ਤੇ ਚੰਗੇ ਵੱਡੇ ਕੱਦ ਕਾਠ ਵਾਲੀ ਆ। ਸਾਹੀਵਾਲ ਗਾਵਾਂ ਦੇ ਹਿਸਾਬ ਦੇ ਨਾਲ ਜੇ ਲਾਈਏ ਤੇ ਬੋਡੀ weight ਵਾਲੀ ਆ। ਆਹ ਦੇਖ ਸਕਦੇ ਕਾਫੀ ਘੱਟ ਲੱਭਦੀਆਂ ਇਹੋ ਜਿਹੀਆਂ ਸਾਹੀਵਾਲ। ਲੈ ਜਾਓ ਵੀਰ ਜੀ। ਝਾਲਰ ਵੀ ਪੂਰੀ ਆ, ਧੁੰਨ ਵੀ ਆ, ਉੱਤੇ ਬੰਨ ਵੀ ਆ ਤੇ ਜਿਹੜਾ ਮੇਨ ਵਾਧਾ ਠੰਡੀ ਧੀਰੀ ਵੀ ਪੂਰੀ ਆ। ਇੱਕ ਵਾਰੀ ਫਿਰ ਤੋਂ ਹੱਥ ਹੁੱਥ ਲਾ ਕੇ ਦਿਖਾ ਦੇ ਵੀਰ ਜੀ।
ਆ ਵੇਖੋ, ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ, ਭਾਵੇਂ ਜਿੱਦਾਂ ਮਰਜ਼ੀ ਉੱਤੇ ਚੜ੍ਹ ਜਾਵੇ, ਇਹੋ ਹੀ ਕਰਮ ਵਾਲੀ ਹੈ।
ਅੱਛਾ, ਠੀਕ ਆ। ਹਾਂ, ਦੇਖ ਸਕਦੇ ਜਿਸ ਤਰ੍ਹਾਂ ਮਰਜ਼ੀ।
ਹਾਂ,
ਆ ਦੇਖ ਸਕਦੇ, ਕੋਈ ਗੱਲ ਹੀ ਨਹੀਂ ਆ, ਭਾਵੇਂ ਆਪ ਜਿਸ ਤਰ੍ਹਾਂ ਮਰਜ਼ੀ ਲੱਤ ਚੁੱਕ ਕੇ ਇਹਦੀ ਜਿੱਥੇ ਮਰਜ਼ੀ ਰੱਖ ਦੋ।
ਇਹ ਵੀ ਨਹੀਂ, ਇਹ ਨਹੀਂ ਵੀ ਮਗਰ ਖਲੋ ਕੇ ਅੱਗੇ ਖਲੋ ਕੇ ਕੋਈ ਛੱਡ ਮਾਰੂ।
ਠੀਕ ਆ। ਬਾਕੀ ਕਈ ਤਾਂ ਲਾਗੋਂ ਵੀ ਨਹੀਂ ਲੰਘਣ ਦਿੰਦੀਆਂ।
ਨਾ ਨਾ, ਰਾਜਾ ਤੇ
ਠੀਕ ਹੈ। ਤੇ ਇਹਦਾ ਮੁੱਲ?
ਮੁੱਲ ਤੇ ਇਦਾਂ ਹੀ ਲੈ ਜਾਓ ਕੋਈ ਤੇ 65,000 ਰੁਪਇਆ ਮੁੱਲ ਕਰਦੇ ਆ।
ਅੱਛਾ ਅੱਛਾ, ਠੀਕ ਆ।
ਹਾਂ,
ਤੇ ਜੇ ਸੂ ਕੇ ਵੇਚੀ ਤੇ ਫਿਰ ਬੱਕਰਾ ਮਾਨ ਤਾਨ ਦੇ ਵਿੱਚੋਂ ਖੁੱਲਾ ਕਰੋਗੇ?
ਫਿਰ ਵੱਧ ਵੇਚਾਂਗੇ, ਜਿੰਨਾ ਆਖੋਗੇ ਅੱਜ ਓਨਾ ਹੀ ਕਰ ਦਿਆਂਗਾ। ਆਏ 2 ਮਹੀਨਿਆਂ ਬਾਅਦ ਤੁਸੀਂ ਆਏ ਜੋ, ਅਚਾਨਕ ਰਾਤੀ ਫੋਨ ਵਾਲਾ ਆਇਆ, ਮੈਂ ਫੋਨ ਕਰਕੇ ਪੁੱਛੀ ਹੈਗੇ ਕਿ ਨਹੀਂ।
ਠੀਕ ਆ।
ਹਾਂ,
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
2000 ਛੱਡ ਦਈਏ,
ਖੁੱਲਾ ਹੀ ਕਰੀਏ ਮਾਸਾ।
60 ਦੀ ਦੇ ਦਈਏ।
ਅੱਛਾ, ਠੀਕ ਆ।
ਹਾਂ, ਹੋਰ ਕਰ ਦਾਂਗੇ ਮਾਣ ਕੋ ਭੈਣ ਭਰਾ ਫੋਨ ਕਰੇ ਜਿਹਨੇ ਸਾਹਮਣੇ ਹੀ ਆ।
ਚਲੋ ਕੋਈ ਫੋਨ ਲਾਵੇ। ਠੀਕ ਆ। ਬਾਕੀ ਹੈਗੀ ਪੂਰੀ ਆ, ਦੇਖ ਸਕਦੇ ਠੰਡੀ ਧੀਰੀ ਆ। ਇਹਦਾ ਮੇਨ ਜਿਹੜਾ ਮੁੱਲ ਆ ਠੰਡੀ ਧੀਰੀ ਦਾ ਹੀ ਆ ਜਿਹੜਾ।
ਬਾਕੀ ਰਾਜਾ ਆ।
ਗਾਂ ਵੀ ਚਾਰ ਸੂਏ ਚੋਣ ਵਾਲੀ ਆ।
ਹਾਂ, ਇਹ ਪਹਿਲਾਂ ਨਾ ਇਹਦੇ ਹਿਸਾਬ ਲਾ ਲਓ ਵੀ ਥਣ ਵੇਖੋ ਮੱਝਾਂ ਵਰਗੇ ਕੱਢੇ ਨੇ।
ਹਾਂਜੀ ਹਾਂਜੀ,
ਆਪਣੇ ਘਰ ਚੋਂ ਗਾਂ ਲਈ, ਆਪਣੇ ਤਾਏ ਦਾ ਪੁੱਤ ਕੋਲ ਲਈ ਆ।
ਠੀਕ ਆ।
ਹਾਂ,
ਹਾਂ, ਦੇਖ ਸਕਦੇ ਚੰਗੀ ਤਿਆਰ ਹੋਣੀ ਆ ਪਹਿਲੇ ਸੂਏ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹ ਸੂਈ ਸਵਾਈ ਆ। ਥਣ ਦੇਖ ਸਕਦੇ ਤੇ ਲਾਗੇ ਤੋਂ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਸੂਈ ਨੇ ਮੰਨ ਲਓ ਕਿ ਮਹੀਨੇ ਤੋਂ ਅੰਦਰ ਹੀ ਆ।
ਅੱਛਾ, ਤੇ ਬੱਚਾ ਕੀ ਇਹਦੇ ਮਗਰ?
ਹਾਂਜੀ, ਵੱਛਾ ਮਗਰ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਜਿਹੜਾ ਲੀਟਰ ਵਾਲਾ 12 ਲੀਟਰ ਹੀ।
ਅੱਛਾ, ਤੇ ਆ
ਹਾਂਜੀ, 11 ਕਰਕੇ ਦਾਂਗੇ ਆਪਾਂ, ਹੋ ਸਕਦਾ 13 ਹੀ ਨਿਕਲ ਆਵੇ।
ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਹੈ, ਇੱਕ ਵਾਰੀ ਫੋਨ ਜ਼ਰੂਰ ਲਾਵੇ। ਮਾਨਤਾਨ ਮੌਕੇ ਤੇ ਜਿਹੜੇ ਵਿੱਚ ਹੋਣਗੇ ਖੁੱਲੇ ਮਾਨਤਾਨ ਵੀਰ ਜੀ ਹੋਣੀ ਹਰ ਵਾਰੀ ਕਰਦੇ ਹੁੰਦੇ ਆ।
ਬਾਕੀ ਤਾਂ ਮਗਰਲੇ ਘਰ ਦੇ ਰੱਸੇ ਵੀ ਨਹੀਂ ਲਾਏ ਇਹਨਾਂ ਦੇ, ਇਦਾਂ ਹੀ ਆਈਆਂ।
ਠੀਕ ਹੈ ਜੀ, ਲੈ ਜਾ ਫਿਰ। ਬਾਕੀ ਅੱਜ ਧੁੰਦ ਧੁੰਦ ਕਾਫੀ ਪਈ ਆ। ਬੱਚੇ ਉਹ ਬੱਝੇ ਆ, ਬੱਚੇ ਤੁਹਾਨੂੰ ਵਿਖਾਵਾਂਗੇ ਉੱਧਰ ਜਾ ਕੇ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਮੇਰਾ ਤਾਂ 45,000 ਕਰ ਲਈਏ,
ਨਹੀਂ, ਵਿੱਚੋਂ ਕਰੀਏ ਮਾਨ, 45 ਜ਼ਿਆਦਾ ਜੇ ਥੋੜਾ ਜਿਹਾ।
40,000 ਦੀ ਦੇ ਦਈਏ,
ਵਿੱਚੋਂ ਛੋਟ ਛਾਟ ਕਰ ਦੋਗੇ ਹੋਰ?
ਹੋਰ ਜਾਇਜ਼ ਦੇ ਦਿਆਂਗੇ ਜਿੰਨੇ ਦੇ
ਕਿੰਨੇ ਦੀ? ਜੈਸ ਨੂੰ ਹੀ ਕਰ ਦਈਏ, 38 ਦੀ ਦੇ ਦਈਏ।
ਤੁਸੀਂ ਕਰਨੀ ਹੁਣ। 37 ਦੀ ਦੇ ਦਿਆਂਗੇ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹੋਰ ਫੋਨ ਲਾਵੇ ਕੋਈ ਭੈਣ
ਤੇ ਹੁਣ ਜਿਹੜੀ ਆਹ ਵਾਲੀ ਆ, ਇਹ ਵੀ ਸੂਈ ਸਵਾਈ ਆ।
ਲਾਓ ਨਾ ਗੱਲ।
ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹ ਮਹੀਨੇ ਤੋਂ ਵੱਧ ਜੋ ਤੇ ਦੋ ਤੋਂ ਘੱਟ ਆ।
ਅੱਛਾ ਅੱਛਾ,
ਹਾਂਜੀ, ਬੱਚਾ ਨਹੀਂ ਹੈਗਾ, ਬੱਚਾ ਗਿਆ ਜੇ ਮਰ ਸਾਡੇ ਕੋਲ ਆਇਆ ਠੰਡ ਚ ਕਰਕੇ।
ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ 13 ਕਿਲੋ ਜਾਂ 12 ਕਿਲੋ ਦੀ ਗਰੰਟੀ ਆਪਣੀ।
ਤੇ ਦੁੱਧ ਕਿੰਨਾ ਜੀ? ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ ਇੱਕ ਵਾਰੀ। ਬਾਕੀ ਜਰਸੀ ਆ ਜਿਹੜੀ ਇਹ, ਚੰਗੇ ਕੱਦ ਕਾਠ ਵਾਲੀ ਆ।
12-13 ਲੀਟਰ ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਕਿ ਹੈਗਾ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੈਗਾ, ਕੁਛ ਨਹੀਂ ਹੈਗਾ।
ਠੀਕ ਹੈ ਜੀ।
ਬਾਕੀ ਠੰਡੀ ਧੀਰੀ, ਭਾਵੇਂ ਇੱਦਾਂ ਥੱਲੇ ਬਹਿ ਜਾਓ ਰੱਸੀ ਪਾ ਕੇ, ਰੱਸੀ ਦੀ ਵੀ ਨੀ ਲੋੜ ਨਹੀਂ।
ਤੇ ਬਾਕੀ ਦੁੱਧ ਵੀ ਸੰਘਣਾ।
ਹਾਂ, ਰੱਸੀ ਦੀ ਵੀ ਲੋੜ ਨਹੀਂ ਪਾਉਣ ਦੀ।
ਠੀਕ ਹੈ।
ਹਾਂ।
ਸ਼ਾਂਤ ਸੁਭਾਅ ਦੀਆਂ ਗਾਵਾਂ ਜਿਹੜੀਆਂ ਸਾਰੀਆਂ ਹੀ ਅੱਜ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤਾਂ ਅਸੀਂ ਤੇ ਉੱਚੀ ਲਈ, ਮੁੱਲ ਹੁਣ ਸਾਡਾ ਤਾਂ 42,000 ਕਰ ਲਈਏ।
ਵਿੱਚੋਂ ਕਰ ਦਈਏ ਮਾਨ ਹੋਰ।
40 ਦੇ ਦਈਏ।
ਇਹ ਵੀ ਕਰ ਦਈਏ, ਨਹੀਂ ਤੇ 38 ਦੀ ਕਰ ਦਈਏ ਫਿਰ।
35,000 ਦੀ ਦੇ ਦਾਂਗੇ, ਹਾਂ ਨਾ ਜੀ।
ਅੱਛਾ, 35,000 ਦੀ, ਦੁੱਧ 12-13 ਲੀਟਰ ਚਵਾ ਕੇ।
ਹਾਂਜੀ, 12 13 ਕਿਲੋ।
ਤੇ ਬੱਚਾ ਇਹਦਾ ਤੁਹਾਡੇ ਕੋਲ ਮਰਿਆ ਆਣ ਕੇ?
ਹਾਂਜੀ, ਉਹਨੇ ਜਦੋਂ ਲਈ ਉਦੋਂ ਲਮਕਿਆ ਸੀ, ਮੁੜ ਕੇ ਅਸੀਂ ਉੱਥੇ ਛੱਡ ਆਏ, ਮੈਂ ਸਾਡੇ ਕਿਸੇ ਕੰਮ ਨਹੀਂ, ਸਾਨੂੰ ਮੁੜ ਕੇ ਸੁੱਟਣਾ ਪੈਣਾ, ਫਿਰ 100 ਰੁਪਈਆ ਦੇ ਕੇ ਲੱਦ ਕੇ ਸੁੱਟ ਕੇ ਆਉਣਾ ਪੈਣਾ।
ਠੀਕ। ਅੱਛਾ, ਠੀਕ ਹੈ, ਮਤਲਬ ਕਿ ਉਦੋਂ ਬੱਚਾ ਹੈਗਾ ਸੀ ਜਦੋਂ ਤੁਸੀਂ ਸੌਦਾ।
ਹੈ ਡੈਡ ਹੀ ਜਦੋਂ ਅਸੀਂ ਲਈ ਸਾਨੂੰ।
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ। ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਥੱਲੇ ਭਾਈ ਸੂਈ ਨਾਲ 4-5 ਦਿਨ ਹੋ ਗਏ ਜੋ।
4-5 ਦਿਨ ਹੋਏ ਸੂਈ ਨੂੰ।
ਹਾਂ, ਇਹ ਪਹਿਲਾਂ ਥੋੜੀ ਬਹੁਤੀ ਔਲ ਕਰਦੀ ਸੀ, ਇਹਦੀਆਂ ਲੱਤਾਂ ਵੀ ਮਾੜੀਆਂ ਛਿੱਲੀਆਂ ਹੈਗੀਆਂ, ਕਿਉਂ ਕਿਸੇ ਨੇ ਮੁੜ ਕੇ ਕਹਿਣਾ ਉਹ ਮੌਖਾ ਆ, ਤੇ ਪਰ ਹੁਣ ਨਹੀਂ ਜੋ ਕਰਦੀ।
ਠੀਕ ਆ। ਹਾਂਜੀ ਹਾਂਜੀ, ਹੁਣ ਹੋ ਗਈ ਸੈੱਟ, ਰੱਸੀ ਪਾ ਕੇ ਚਵਾਈ ਕਰ।
ਹਾਂ, ਹੁਣ ਬਿਲਕੁਲ ਸੈੱਟ ਆ, ਰੱਸੀ ਪਾ ਕੇ ਚੋਣੀ ਪੈਂਦੀ ਆ।
ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ ਹੁਣ?
ਦੁੱਧ ਇਹਦੇ ਕੋਲ 8 ਕਿਲੋ ਹੋਊਗਾ, ਆਪਾਂ 7 ਕਿਲੋ ਕਹਾਂਗੇ ਬੌਲਾ,
ਤੇ ਕਿੰਨਾ ਕੁ ਚਵਾਈ ਜਾਊਗੀ?
10-11 ਕਿਲੋ।
ਠੀਕ ਹੈ ਜੀ।
ਹਾਂ,
ਤੋਰੋ ਹਾਂ ਫਿਰ ਇਹਨੂੰ। ਇਹਦੇ ਮਗਰ ਕੀ ਜੇ ਬੱਚਾ?
ਬੱਚਾ ਜਿਹਦੇ ਮਗਰ ਜੀ,
ਇਹਦੇ ਮਗਰ ਬੱਚਾ ਆ। 7 ਕੁ ਕਿੱਲੋ ਦੇ ਲਾਗੇ ਬੰਨੇ ਕਹਿੰਦੇ ਕਿ ਬੋਲਾ ਜਿਹੜਾ ਹੈਗਾ ਇਹਦੇ ਕੋਲ। 4 ਕੁ ਦਿਨ ਸੂਈ ਨੂੰ ਦੱਸਦੇ, 4-5 ਦਿਨ।
ਮੂੰਹ ਦੋ ਦੰਦ ਜੀ।
ਤੇ ਮੂੰਹ ਜਿਹੜੀ ਦੋ ਦੰਦ ਦੱਸਦੇ ਆ। ਹੈਗੀ ਆ ਵੀ ਸਾਹੀਵਾਲ ਕ੍ਰੋਸ ਚ ਆ, ਫੈਟ ਇਹਦੀ ਚੰਗੀ ਆਈ ਜਾਊਗੀ। ਜਿੰਨੇ ਘਰੇ ਚਾਹ ਪਾਣੀ ਵਾਸਤੇ ਗਾਂ ਰੱਖਣੀ ਆ, ਉਹਦੇ ਵਾਸਤੇ ਵਧੀਆ ਵਾ। ਨਵੀਂ ਵੈੜ ਆ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹਦਾ ਮੁੱਲ ਜਾਇਜ਼ ਹੀ ਆ, 32,000।
ਕਿੰਨਾ? 32,000।
ਹਾਂਜੀ,
ਕਿੰਨੇ ਦੀ? ਪੂਰੇ 30 ਦੀ ਕਰ ਦਈਏ?
28 ਦੀ ਦੇ ਦਿਆਂਗੇ।
ਅੱਛਾ, 28,000 ਦੀ ਦੇ ਦੋਗੇ।
ਹਾਂਜੀ, ਹੋਰ ਕੋਈ ਮਾਨਤਾਨ ਕਰ ਦਿਆਂਗੇ।
ਠੀਕ ਹੈ, ਚਲੋ ਮੌਕੇ ਤੇ ਮਾਨਤਾਨ ਹੋਰ ਕਰ। ਮੌਕੇ ਤੇ ਮਾਨਤਾਨ ਸਾਰੀਆਂ 'ਚ ਖੁੱਲੇ ਹੀ ਹੋਊਗੇ, ਫੋਨ ਇੱਕ ਵਾਰੀ ਕੋਈ ਲਾਵੇ।
ਬੇਸ਼ੱਕ ਆਪਣੇ ਘਰੇ ਦੋ ਡੰਗ ਚੋ ਕੇ ਤਸੱਲੀ ਕਰਕੇ ਖੜੇ, ਜਿਹੜਾ ਮਰਜ਼ੀ ਡੰਗਰ ਖੜੇ, ਰਹਿਣ ਸਹਿਣ ਦੀ ਪੂਰੀ ਸਹੂਲਤ ਆ।
ਠੀਕ ਹੈ ਜੀ।
ਹਾਂਜੀ,
ਤੇ ਇਹ ਗੱਭਣ ਆ ਗਈ ਹਨਾ?
ਇਹ ਗੱਭਣ ਜੋ ਜੇ, ਇਹ ਦੁੱਧ ਉਹਨੇ 12 ਕਿਲੋ ਚੋਇਆ ਵਿਚਾਰੇ ਘਰ ਵਾਲੇ ਨੇ।
ਇਹ ਕਿੰਨਾ ਚਵਾਈ ਜਾ ਦੁੱਧ? ਠੀਕ ਆ, ਤੋਰੋ ਹਾਂ ਫਿਰ ਇਹਨੂੰ।
ਹਾਂਜੀ,
ਇਹ ਅਜੇ ਕਿੰਨਾ ਕੁ ਲੈ ਜੂ ਟਾਈਮ?
ਇਹਦਾ ਉਹ ਕਹਿੰਦੇ 15 ਦਿਨ ਪਏ ਸੀ, ਇਹਨੇ 20 ਵੀ ਖੜ ਸਕਦੀ ਹੈ ਹਾਂ, ਦੱਸਣ ਦੇ ਮੁਤਾਬਕ।
ਠੀਕ ਆ, 20 ਕੁ ਦਿਨ ਕੋ ਮੰਨ ਕੇ ਚੱਲੇ, 20 ਕੁ ਦਿਨ ਕੋ ਮੰਨ ਕੇ ਚੱਲੇ ਜਿਹੜਾ।
ਬਣਦੀ ਬੁੰਦੀ ਚੰਗੀ ਆ। ਹਾਂਜੀ, ਇਹ ਸਿੰਗ ਸੁੰਗ ਵੀ ਸੈੱਟ ਹੋਣ ਵਾਲੇ ਥੋੜਾ।
ਠੀਕ ਆ, ਅਜੇ ਤੇ ਨੱਥ ਵੀ ਨਹੀਂ ਕੱਢੀ ਇਹਦੀ, ਉਸ ਤਰ੍ਹਾਂ ਹੀ ਆ।
ਲੈ ਜਾਓ ਵੀਰ ਜੀ।
ਬਾਕੀ ਸ਼ਾਹੀ ਸ਼ੂਹੀ ਬੜੀ ਕਾਹਲੀ ਸਾਂਭੀ ਬੜੀ ਵਿਚਾਰੇ ਕਿਸੇ ਨੇ।
ਠੀਕ ਹੈ ਜੀ।
ਅਜੇ ਚੋਣ ਵਾਲੀਆਂ, ਚੋਣ ਵਾਲੀ, ਚੋਣ ਵਾਲੀ। ਮੈਂ ਪੋਲੀ ਬਿਲਕੁਲ ਪੋਲੀ। ਆਹੋ, ਤੇ ਕੀ ਚੋਣੀ ਆ? ਉਹ ਨਹੀਂ, ਨਹੀਂ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀ 30,000 ਜੋ।
ਅੱਛਾ।
ਹਾਲ ਦੀ ਘੜੀ ਦੇ, ਜੇ ਫਿਰ ਤਿਆਰ ਹੋ ਕੇ ਵੇਚੀ ਫਿਰ ਵੱਧ ਵੇਚਾਂਗੇ।
ਤੇ ਦੇਣੀ ਕਿੰਨੇ ਦੀ ਏ?
ਹਾਂ ਨਾ ਹੀ।
ਹਾਂ ਨਾ ਹੀ ਬਿਲਕੁਲ।
28 ਦੀ ਦੇ ਦਈਏ।
ਕਿੰਨੇ ਦੀ?
28 ਦੀ।
ਨਹੀਂ।
ਹਾਂ।
28 ਦੀ ਨਹੀਂ ਜਾਣੀ ਅਜੇ, ਸਾਂਭਣੀ ਆ ਕਿਸੇ ਵੀਰ ਨੇ।
ਦੱਸ ਦੋ ਅੱਜ ਫਿਰ ਤੁਸੀਂ ਦੱਸ ਦੋ।
26 ਦੀ ਦੇ ਦਈਏ।
25 ਦੀ ਹਾਂ ਤੁਹਾਡੇ ਵਾਸਤੇ।
ਅੱਛਾ, 25,000 ਦੀ।
ਪਰ ਛੋਟ ਹੀ ਹੋਣੀ 25 ਚ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਇੱਕ ਜਿਹੜੀ ਆਹ ਵਾਲੀ ਆ, ਇਹਦੇ ਵੀ ਸਿੰਗ ਹੈਗੇ ਆ, ਕੱਦ ਬਹੁਤਾ ਵੱਡਾ ਨਹੀਂ ਹੈ।
ਕੱਦ ਵੀ ਨਿੱਕਾ ਬਿਲਕੁਲ।
ਛੋਟਾ ਕੱਦ ਆ।
ਨੰਬਰ ਤੇ ਜੋ।
ਸਭ ਤੋਂ ਛੋਟਾ ਕੱਦ।
ਹਾਂਜੀ, 0 ਨੰਬਰ ਤੇ ਆ, ਕਿਸੇ ਨੇ ਮੁੜ ਕੇ ਆਣ ਕੇ ਕਿ ਵੀਡੀਓ ਤੇ ਵੱਡੀ ਜਾਪੇ।
ਹਾਂਜੀ।
ਤੇ ਇੱਥੇ ਛੋਟੀ ਜਾਪੇ, ਉਹ ਪਹਿਲਾਂ ਦੱਸ ਦੇਣਾ, ਬਿਲਕੁਲ 0 ਨੰਬਰ ਜੋ।
0 ਨੰਬਰ ਕੱਦ ਆ, ਵੇਖ ਸਕਦੇ। ਨੰਬਰ ਵੀ ਵੀਰ ਜੀ ਉਹਨਾਂ ਨੇ ਕੱਦ ਦੇ ਕੱਢਤੇ ਆ। ਆਹ ਦੇਖ ਸਕਦੇ ਪੂਰੀ ਮਿਹਨਤੀ ਕਰਕੇ।
ਛੋਟੀ ਜੋ।
ਠੀਕ, ਜਿਹੜੀ ਵੱਡੀ ਆ ਉਹ ਆਪਾਂ ਵੱਡੀ ਦੱਸਾਂਗੇ, ਜਿਹੜੀ ਛੋਟੀ ਆ ਛੋਟੀ ਦੱਸਾਂਗੇ। ਜਿਹੜੀ ਉਹ ਸਾਹੀਵਾਲ ਵੱਡੀ ਆ, ਉਹਨੂੰ ਆਪਾਂ ਵੱਡੇ ਕੱਦ ਵਾਲੀ ਕਿਹਾ ਵਾ। ਤੇ ਇਹਨੂੰ ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਹਾਂ, ਇਹਦਾ ਬੱਚਾ ਜੋ ਮਹੀਨੇ ਤੋਂ ਵੱਧ ਹੋ ਸਕਦਾ, ਘੱਟ ਨਹੀਂ ਹੋਣਾ।
ਆਹ ਵਾਲਾ?
ਹਾਂ, ਵੱਛੀ ਆ।
ਆਹ ਵੱਛੀ ਇਹਦੇ ਮਗਰ, ਬਾਕੀਆਂ ਦੇ ਬੱਚੇ ਆਹ ਦੇਖ ਸਕਦੇ।
ਇਹ ਆ ਉਰਲੀ, ਉਰਲੀ।
ਤੇ ਆ ਬਾਕੀਆਂ ਦੇ ਵੀ ਜਿਹੜੇ ਆਹ ਵਾਲੇ ਆ।
ਹਾਂ, ਇਹਦੀ ਵੱਛੀ।
ਆਹ ਤੇ ਜਿਹੜੀ ਹੁਣ ਤੁਹਾਨੂੰ ਦਿਖਾਉਣੀ ਆ ਉਹਦੀ ਵੱਛੀ ਆ।
ਉਹ ਵੀ ਵੱਛਾ ਜੋ, ਪਰੇ ਵੱਛੀ ਵੱਜੇ।
ਆਹ ਦੇਖ ਸਕਦੇ, ਬਾਕੀ ਜਿਹੜੀਆਂ ਸੂਈਆਂ ਤੁਹਾਨੂੰ ਦਿਖਾਈਆਂ। ਤੇ ਦੁੱਧ ਕਿੰਨਾ ਜੀ ਇਹਦੇ ਕੋਲ ਵੀਰ ਜੀ?
ਦੁੱਧ ਇਹਦੇ ਵੀਰ ਜੀ ਉਹ 8 ਕਿਲੋ ਆ ਥੱਲੇ।
ਅੱਛਾ।
ਆਪਾਂ 7 ਕਰਕੇ ਦੇਵਾਂਗੇ।
ਠੀਕ ਆ।
ਹਾਂ।
ਤੋਰ ਦੋ ਇੱਕ ਵਾਰੀ ਨੂੰ, ਮਹੀਨੇ ਦੇ ਲਾਗੇ।
ਵੇਖ ਲਓ, ਬੱਚਾ ਜੋ, ਮੁੜ ਕੇ ਨਾ ਕੋਈ ਆਖੇ।
ਇਹ ਕਿ ਘਰੇ ਜਿਹਨੇ ਪੱਠੇ ਥੋੜੇ ਪਾਉਣੇ ਆ ਤੇ ਘਰ ਦਾ ਚਾਹ ਪਾਣੀ ਵੀ ਜਿਹੜਾ ਪੀਣਾ ਵਾ ਘਰ ਦੇ ਦੁੱਧ ਦਾ, ਉਹ ਵੀ ਵਾਸਤੇ ਚੰਗੀ ਹੈ। ਆਪਣਾ ਘਰੇ ਰਮਾਨ ਨਾਲ ਖੁੱਲਾ ਦੁੱਧ ਵਰਤੋ। ਤੇ ਛੋਟਾ ਜਿਹਾ ਇਹਦਾ ਕੱਦ ਆ, ਨਾ ਬਹੁਤਾ ਇਹਦਾ ਕੋਈ ਜਗ੍ਹਾ ਘੇਰਨੀ ਇੰਨੀ ਕੁ ਆ ਇਹ।
ਹੈਗੀ ਵੀ ਇੰਨੀ ਕੁ ਜਾਵੇ ਉਹ।
ਭਾਵੇਂ ਇਹ ਜਿਹੜਾ ਨਹੀਂ ਹੁੰਦਾ ਆਪਣਾ ਉਹ ਵਾਲਾ, ਜਿਨ੍ਹਾਂ ਨੇ ਮੋਟਰਸਾਈਕਲ ਦੇ ਮਗਰ ਹੀ ਠੇਲੀਆਂ ਪਾਈਆਂ ਹੁੰਦੀਆਂ, ਭਾਵੇਂ ਉੱਤੇ ਕੋਈ ਲੈ ਜਾਏ।
ਚੌਂਕੇ ਲਾ ਕੇ ਬੰਨ੍ਹ ਕੇ ਮੈਂ ਪੱਠੇ ਪਾ ਕੇ ਰੋਟੀ ਖਾ, ਨਾਲ ਹੀ ਚੋ ਲੋ, ਨਾਲ ਹੀ ਭਾਂਡੇ 'ਚ ਪਾ ਲਓ, ਇਹ
ਠੀਕ ਆ ਜੀ, ਚਲੋ ਲੈ ਜਾਓ ਫਿਰ। ਬਹੁਤੇ ਵੀਰਾਂ ਦੀ ਡਿਮਾਂਡ ਵੀ ਹੁੰਦੀ ਕਈਆਂ ਦੀ ਕਿ ਛੋਟੀ ਗਾਂ ਦੀ। ਦੁੱਧ 7 ਕਿਲੋ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਉਸ ਤਰ੍ਹਾਂ ਠੰਡੀ ਧੀਰੀ ਵੀਰ ਜੀ ਇਹ?
ਹਾਂ, ਠੰਡੀ ਧੀਰੀ ਹੈ।
ਰਾਤੀ ਆਈ ਆ।
ਅੱਛਾ।
ਹਾਂਜੀ।
ਤੇ ਮੁੱਲ?
ਮੁੱਲ ਇਹਦਾ ਜਾਇਜ਼ ਹੀ ਆ।
ਕਿੰਨਾ?
20,000 ਹੀ ਆ।
20,000 ਵਿੱਚੋਂ ਕਿੰਨਾ ਛੋਟ ਕਰ ਦਈਏ?
2000 ਕਰ ਦਾਂਗੇ।
ਅੱਛਾ, 18,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਤੇ ਹੋਰ ਵੀ ਕੋਈ ਭੈਣ ਭਰਾ ਫੋਨ ਕਰੇ, ਲੋੜ ਇਹ ਹੈਗੀ ਲੋੜਵੰਦ ਵਾਸਤੇ ਆ।
ਠੀਕ ਹੈ, ਫਿਰ ਜੈਸ ਨੋ ਹੀ ਕਰ ਦਈਏ ਜਿੰਨੇ ਦੀ ਦੇ ਹੀ ਦੇਣੀ ਹੈ ਬਿਲਕੁਲ ਹੀ।
17,000 ਦੀ ਦੇ ਦਾਂਗੇ।
ਅੱਛਾ, 17,000 ਦੀ ਦੇ ਦੋਗੇ। ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਹੀਂ, ਜਰੂਰ ਭੈਣ ਭਰਾ ਕੋਈ ਫੋਨ ਕਰੇ, ਆਪਦੀ ਤਸੱਲੀ ਕਰਕੇ ਖੜੇ, ਦੋ ਡੰਗ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਕਿ ਫੋਨ ਲਾਵੇ ਇੱਕ ਵਾਰੀ ਜ਼ਰੂਰ ਜੇ ਕਿਸੇ ਵੀਰ ਦੇ ਕੋਈ ਪਸੰਦ ਆਉਂਦੀ ਹੈ। ਬਾਕੀ ਆਪਣੀ ਤਸੱਲੀ ਕਰੋ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਇੱਥੇ ਤੇ ਵੱਜੀਆਂ ਹੀ ਆ।